ਹਾਂ ਆ ਦੇਖੋ ਬਈ, ਬੱਚੇ ਸਾਡੇ ਮਗਰ ਆਉਂਦੇ ਆ ਤੇ ਮਾਂ ਕਹਿ ਰਹੀ ਹੈ ਵੀ ਨਹੀਂ ਉਧਰ ਨਹੀਂ ਜਾਣਾਗਾ, ਤਾਂ ਜਿੱਥੇ ਥੋੜੀ ਜਗ੍ਹਾ ਬਣਾਈ ਹੈ ਨਾ ਉੱਥੇ ਹੀ ਰਹੋ, ਕਿਉਂਕਿ ਮੌਸਮ ਵੀ ਖਰਾਬ ਆ ਤੇ ਮਾਂ ਨੂੰ ਬਈ ਸਾਰਾ ਹੀ ਪਤਾ ਹੁੰਦਾ। ਇਹਦਾ ਘਰੇ ਜਾ ਵੜਦੀ ਆ ਤੇ ਆ ਸਾਰੇ ਉਹ ਨਾ ਨਾ ਉਹ ਵੇਖਿਓ ਬਸ ਆ ਵੀ ਇਹਦਾ ਹੀ ਬੱਚਾ ਬਈ, ਇਹ ਵੱਡਾ ਕਰ ਲਿਆ ਸੀ ਤੇ ਪਿਛਲੇ ਸਾਲ ਦਿੱਤਾ ਸੀ ਇਹਨੂੰ। ਤੇ ਆਹ ਦੇਖੋ ਜੀ, ਹਾਂ ਕੀ ਗੱਲ ਆ, ਤੂੰ ਆਪ ਤਾਂ ਆ ਜਾਨੀ ਘਰੇ, ਤੂੰ ਉਹਨਾਂ ਨੂੰ ਕਾਹਤੋਂ ਨਹੀਂ ਆਉਣ ਦਿੰਦੀ ਬਈ, ਕੀ ਗੱਲ ਹੈ? ਤੇ ਮਾਂ ਦੇਖੋ ਜੀ, ਮਾਂ ਮਾਂ ਹੀ ਹੁੰਦੀ ਆ, ਮਾਂ ਨੇ ਇਹਨਾਂ ਨੂੰ ਜਗ੍ਹਾ ਬਣਾ ਕੇ ਦਿੱਤੀ ਹੈ ਤੇ ਚਾਹੁੰਦੀ ਹੈ ਵੀ ਉੱਥੇ ਹੀ ਰਵੇ। ਹਾਂ ਕੀ ਹੈ ਮਗਰ ਆਉਂਦੇ? ਚੱਲ ਕੋਈ ਨਹੀਂ, ਆਪਾਂ ਕਹਿ ਦਿਆਂਗੇ, ਕੋਈ ਨਹੀਂ ਛੱਡ ਜਾਂਗੇ, ਠੀਕ ਆ, ਫਿਰ ਛੱਡ ਜਾਂਗੇ, ਕੋਈ ਨਹੀਂ ਆ ਜਾਂਦੇ ਇੱਕ ਵਾਰੀ, ਇੱਕ ਵਾਰੀ ਆ ਜਾਂਦੇ ਫਿਰ ਛੱਡ ਜਾਂਗੇ, ਕਿਹੜਾ ਬਾਹਲੀ ਦੂਰ ਆ, ਹੈਂ, ਕੋਈ ਨਹੀਂ ਆ ਜਾਂਦੇ, ਨਹੀਂ ਰੋਕਣਾ ਨਹੀਂ ਹੁਣ, ਠੀਕ ਆ, ਆ ਜਾਂਦੇ। ਆ ਜਾਓ ਆ ਜਾਓ ਆ ਜਾਓ, ਆਪਾਂ ਘਰ ਵਿਖਾ ਦਿੰਦੇ ਹਾਂ ਫਿਰ ਇਹਨਾਂ ਨੂੰ। ਕਈ ਵਾਰੀ ਭੁੱਖ ਲੱਗੀ ਹੁੰਦੀ ਹੈ ਤੇ ਤੂੰ ਦੂਰ ਹੁੰਦੀ ਹੈ, ਉਹ ਫਿਰ ਆ ਕੇ ਖਾ ਜਾ ਕਰਨਗੇ ਫੀਡ, ਠੀਕ ਆ। ਲਓ ਜੀ ਫਾਈਨਲੀ ਮਾਂ ਮੰਨ ਗਈ ਆ ਤੇ ਕਹਿੰਦੀ ਚੱਲ ਠੀਕ ਆ, ਆ ਜਾਂਦੇ ਬਈ। ਤੇ ਘਰ ਵਿਖਾਉਂਦੀ ਆ ਅੱਜ ਆਪਣਾ, ਆਪਦੇ ਬੱਚਿਆਂ ਨੂੰ ਘਰ ਵਿਖਾਊਗੀ ਇਹ। ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ, ਭੱਜੋ। ਇਹ ਬੱਚੇ ਆ ਇਹਦੇ ਬਈ ਛੋਟੇ, ਤੇ 6 ਬੱਚੇ ਸੀਗੇ ਇਹਦੇ, 2 ਕੋਈ ਲੈ ਗਿਆ, 4 ਰਹਿ ਗਏ, ਇੱਕ ਮੁੜ ਗਿਆ ਹਨਾ, ਤੇ 3 ਇਹਦੇ ਨਾਲ ਆਈ ਜਾਂਦੇ ਆ।
ਤੂੰ ਚਲੋ ਚਲੋ।
ਤੇ ਆਹ ਬੇਟੀ ਹੈ ਜੀ ਮੇਰੀ ਛੋਟੀ, ਇਹ ਤੋਂ ਛੋਟਾ ਬੇਟਾ ਭਾਈ ਨਾ ਵੀ ਇਹਨੂੰ, ਕਿਉਂਕਿ ਇੱਧਰ ਨਾ ਪਤਾ ਕੀ ਗੱਲ ਆ, ਤਾਂ ਨਹੀਂ ਆਉਣ ਦਿੰਦੀ। ਇੱਧਰ ਬਾਹਲੇ ਹੈਗੇ ਆ, ਕਿਉਂਕਿ ਮੇਰੇ ਕੋਲੇ ਆਉਂਦੇ ਆ ਤੇ ਨੇੜੇ ਨੇੜੇ ਰਹਿੰਦੇ ਆ ਘਰ ਦੇ। ਇਹਨੂੰ ਐਂ ਵੀ ਕੋਈ ਕੁਛ ਕਵੇ ਨਾ ਇਹਨਾਂ ਨੂੰ, ਤੇ ਰੋਕਦੀ ਹੈ, ਕਹਿੰਦੀ ਵੀ ਘਰੇ ਨਹੀਂ ਲੈ ਕੇ ਜਾਣਾ ਇਹਨਾਂ ਨੂੰ, ਕਿਉਂਕਿ ਉੱਧਰ ਹੈ ਨਹੀਂ ਗੇ ਇਹ ਕੁੱਤੇ, ਹੈ ਨਹੀਂ ਗੇ ਉੱਧਰ, ਤੇ ਉੱਥੇ ਚਲੋ ਇਹਨੇ ਸੇਫ ਰੱਖਿਆ, ਤੇ ਇੱਧਰ ਐਂ ਵੀ ਕੋਈ ਇਹਨਾਂ ਨੂੰ ਕੁਛ ਕਵੇ ਨਾ, ਕਰੇ ਨਾ ਕੁਛ ਇਹਨਾਂ ਦਾ। ਲਓ ਜੀ ਮੇਲ ਆ ਗਿਆ ਨਾਨਕਾ, ਬੱਚੇ ਆ ਗਏ ਤੇ ਬਈ, ਤੇ ਫੀਡ ਖਾਣ ਆਏ ਆ।
ਡੈਡੀ ਫੀਡ ਲਿਆਉਣੀ ਆ, ਖੜ ਜਾ, ਲਿਆਉਣੀ ਆ।
ਫੀਡ ਲਿਆ ਨਾ ਨਾ ਜੈਂਗੋ ਕੁਛ ਕਹਿਣਾ ਨਹੀਂ ਇਹਨਾਂ ਨੂੰ। ਹਾਂ ਫੀਡ ਹੋਰ ਖਾਣੀ ਹੈ, ਪਾਉਣੇ ਪਾਉਣੇ, ਭੁੱਖ ਲੱਗੀ ਬਈ ਇਹਨਾਂ ਨੂੰ ਹਜੇ, ਕਿਉਂਕਿ ਪਾ ਕੇ ਤਾਂ ਅਸੀਂ ਆਏ ਆ, ਪਰ ਇਹਨਾਂ ਨੂੰ ਘਾਟ ਰਹਿ ਗਈ, ਭੁੱਖ ਜ਼ਿਆਦਾ ਲੱਗੀ ਸੀ ਬੱਚਿਆਂ ਨੂੰ।
ਡੈਡੀ ਇਹ ਕੀ ਡੈਡੀ
ਤੇ ਚਲੋ ਕੋਈ ਨਾ ਪਾਉਣੇ ਆ। ਇਹਦੇ ਬੱਚੇ ਆ ਜੀ, ਤੇ ਇਹ ਪਿਛਲੇ ਸਾਲ ਵੀ ਬੱਚੇ ਦਿੱਤੇ ਸੀ ਇਹਨੇ, ਤੇ ਉਹ ਬੱਚੇ ਬਈ ਸੰਭਾਲ ਕਰ ਲਈ ਸੀ, ਉਹਨਾਂ ਨੂੰ ਪਾਲ ਲਿਆ ਸੀਗਾ। ਤੇ ਬਸ ਬੇਜ਼ਬਾਨ ਆ ਬਈ, ਇਹਨਾਂ ਦੀ ਮਦਦ ਕਰਿਆ ਕਰੋ ਯਾਰ, ਮਾਰਿਆ ਨਾ ਕਰੋ, ਝਿੜਕ ਦਿਆ ਕਰੋ ਜੇ ਕੋਈ ਤੁਹਾਨੂੰ ਕੋਈ ਨੁਕਸਾਨ ਕਰਦੇ।
ਚੜ ਗਿਆ।
ਪਹਿਲੀ ਗੱਲ ਤਾਂ ਕੀ ਨੁਕਸਾਨ ਕਰਦੇ ਇਹ, ਇਹਨਾਂ ਨੂੰ ਜੇ ਆਪਾਂ ਪਿਆਰ ਕਰਾਂਗੇ ਨਾ ਤੇ ਅੱਗੋਂ ਆਪਾਂ ਨੂੰ ਪਿਆਰ ਹੀ ਮਿਲੂਗਾ ਹਨਾ, ਫਿਰ ਆਪਾਂ ਨੂੰ ਅੱਗੋਂ ਪਿਆਰ ਕਰਦੇ ਆ।
ਲਾ ਜੇਂਗੋ ਚੱਲ ਕਰੇ, ਮਾਰਨਾ ਨੀਗਾ।
ਤੇ ਤੁਸੀਂ ਵੀ ਪਿਆਰ ਕਰਿਆ ਕਰੋ। ਆਹ ਆਪਣਾ ਜੈਂਗੋ ਆ, ਤੇ ਬਸ ਵੀ ਜੇ ਤੁਸੀਂ ਪਿਆਰ ਇਹਨਾਂ ਨੂੰ ਕਰੋਗੇ ਤਾਂ ਤੁਹਾਨੂੰ ਬਈ ਅੱਗੋਂ ਪਿਆਰ ਮਿਲੂਗਾ।
ਆਪ ਤਾਂ ਤੂੰ ਖਾ ਲਈ ਹੈਗੀ ਹੈਗੀ।
ਤਾਂ ਜਦੋਂ ਆਪਾਂ ਮਾਰਦੇ ਹਾਂ ਹਨਾ, ਝਿੜਕਦੇ ਹਾਂ ਇਹਨਾਂ ਨੂੰ ਕਈ ਵਾਰੀ, ਉਦੋਂ ਅਗਰੈਸਿਵ ਹੋ ਜਾਂਦੇ ਇਹ। ਤੇ ਅੱਡ ਥੱਲੇ ਨਾ ਪਾ ਦੀ ਚੰਗਾ।
ਨਹੀਂ ਵਿੱਚ ਆਪਾਂ
ਫੀਡ ਖਾਣ ਆਏ ਆ ਜੀ, ਇਹਨਾਂ ਨੂੰ ਅੱਜ ਕਮੀ ਰਹਿ ਗਈ ਵਿਚਾਰਿਆਂ ਨੂੰ। ਅਸੀਂ ਫੀਡ ਪਾਉਣ ਗਏ ਸੀਗੇ ਉੱਥੇ ਇਹ, ਕਿਉਂਕਿ ਭੁੱਖ ਇਹਨਾਂ ਨੂੰ ਲੱਗੀ ਸੀਗੀ ਤੇ ਮੈਂ ਕਿਹਾ ਚਲੋ ਕੋਈ ਨਹੀਂ, ਫੀਡ ਖਾ ਕੇ ਮੁੜ ਆਉਣਗੇ। ਇਹਨਾਂ ਦੀ ਮਾਂ ਤਾਂ ਆਉਣ ਨਹੀਂ ਦਿੰਦੀ ਸੀਗੀ, ਤਾਂ ਅਸੀਂ ਧੱਕੇ ਨਾਲ ਲੈ ਕੇ ਆਏ ਹਾਂ ਵੀ ਚੱਲ ਕੋਈ ਨਹੀਂ, ਫੀਡ ਖਾ ਕੇ ਮੁੜ ਆਉਣਗੇ, ਫਿਰ ਛੱਡ ਜਾਂਗੇ ਇੱਥੇ ਜਿੱਥੇ ਇਹਨਾਂ ਦੀ ਜਗ੍ਹਾ ਬਣੀ ਹੈ। ਤੇ ਬਈ ਸਪੋਰਟ ਕਰਿਆ ਕਰੋ ਇੱਕ ਆਸ ਦੀ ਕਿਰਨ। ਤੇ ਜਿਹਨੇ ਵੀ ਕਿਸੇ ਨੇ ਮਦਦ ਕਰਨੀ ਹੈ ਬਈ, ਬਾਇਓ 'ਚ ਨੰਬਰ ਦਿੱਤਾ ਹੋਇਆ ਫੀਡ ਦੀ ਜਾਂ ਦਵਾਈਆਂ ਦੀ, ਹੈ ਨਾ, ਜੋ ਵੀ ਤੁਸੀਂ ਇਹ ਮਦਦ ਕਰਨੀ ਚਾਹੁੰਦੇ ਹੋ ਤਾਂ ਬਈ ਡੋਂਗਿਆਂ ਦੀ ਪ੍ਰੋਬਲਮ ਆ ਸਾਨੂੰ, ਡੋਂਗਿਆਂ ਦੀ ਹੈਲਪ ਜ਼ਰੂਰ ਕਰਿਆ ਜੀ। 25 ਤੋਂ 30 ਡੋਂਗੇ ਭੇਜ ਦਿਓ ਜੀ ਸਾਨੂੰ ਲੈ ਕੇ। Thank you.